ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੀਆਂ ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਸੋਲਾਂ ਸੌ ਛੇ ਜੂਨ ਦੇ ਮਹੀਨੇ ਵਿਖੇ ਲਾਹੌਰ ਵਿੱਚ ਹੋਈ। ਉਸ ਸਮੇਂ ਦੇ ਰਾਜੇ ਜਹਾਂਗੀਰ ਨੂੰ ਆਪ ਜੀ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਅਤੇ ਲੋਕਾਂ ਨੂੰ ਜਾਗਰੂਕ ਕਰਨ ਦਾ ਢੰਗ ਤਰੀਕਾ ਜੋ ਕਿ ਸਹੀ ਨਹੀਂ ਸੀ ਲੱਗ ਰਿਹਾ, ਆਪ ਜੀ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਲੈ ਕੇ ਸਮੇਤ ਭਗਤਾਂ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਕਰਵਾਈ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਤਾ ਅਤੇ ਪਹਿਲੇ ਗ੍ਰੰਥੀ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਲਗਾਇਆ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਦੀ ਆਪ ਜੀ ਨੇ ਆਪਣੇ ਹੱਥੀਂ ਹੀ ਉਸਾਰੀ ਕਰਵਾਈ ਅਤੇ ਉਸ ਸਮੇਂ ਸਾਈਂ ਮੀਆਂ ਮੀਰ ਜੀ ਨੂੰ ਆਪ ਜੀ ਨੇ ਨੀਂਹ ਪੱਥਰ ਉੱਤੇ ਅਤੇ ਹੋਰ ਧਰਮਾਂ ਦੇ ਆਗੂਆਂ ਨੂੰ ਵੀ ਬੁਲਾਇਆ। ਆਪ ਜੀ ਨੇ ਗੁਰਬਾਣੀ ਦਾ ਇੰਨਾ ਜ਼ਿਆਦਾ ਪ੍ਰਚਾਰ ਕੀਤਾ ਕਿ ਅਨੇਕਾਂ ਧਰਮ ਦੇ ਆਗੂ ਅਤੇ ਸੰਗਤਾਂ ਆਪ ਜੀ ਦੇ ਨਾਲ ਜੁੜਨੀਆਂ ਸ਼ੁਰੂ ਹੋ ਗਈਆਂ। ਇਸ ਗੱਲ ਦਾ ਪਤਾ ਜਦੋਂ ਰਾਜਨੀਤਿਕ ਅਤੇ ਧਾਰਮਿਕ ਕਰਮਕਾਂਡ ਵਾਲਿਆਂ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੱਤੀ। ਇਸ ਦੇ ਵਿੱਚ ਜਹਾਂਗੀਰ ਦਾ ਪੁੱਤਰ ਵੀ ਆਪ ਜੀ ਦੀ ਸ਼ਰਨ ਵਿੱਚ ਆਪ ਜੀ ਦੇ ਦਰ ਦੇ ਉੱਤੇ ਨਮਸਕਾਰ ਕਰਨ ਲਈ ਆਇਆ ਸੀ। ਇਸ ਗੱਲ ਦਾ ਜਦੋਂ ਪਤਾ ਜਹਾਂਗੀਰ ਨੂੰ ਲੱਗਾ ਅਤੇ ਉਸ ਨੇ ਆਪ ਨੂੰ ਲਾਹੌਰ ਵਿਖੇ ਬੁਲਾਇਆ। ਆਪ ਜੀ ਨੇ ਚੰਦੂ ਦੀ ਲੜਕੀ ਦਾ, ਜੋ ਕਿ ਜਹਾਂਗੀਰ ਦਾ ਇੱਕ ਮੰਤਰੀ ਸੀ, ਉਸ ਨੂੰ ਉਸ ਦੀ ਲੜਕੀ ਦਾ ਰਿਸ਼ਤਾ ਸੰਗਤਾਂ ਦੇ ਕਹਿਣ ਉੱਤੇ ਵਾਪਸ ਕਰ ਦਿੱਤਾ ਸੀਗਾ। ਚੰਦੂ ਨੇ ਇਸ ਗੱਲ ਦਾ ਬਹੁਤ ਜ਼ਿਆਦਾ ਬੁਰਾ ਮਨਾਇਆ ਅਤੇ ਸਤਿਗੁਰੂ ਜੀ ਨੂੰ ਚਿੱਠੀ ਲਿਖ ਕੇ ਮੁੜ ਕੇ ਰਿਸ਼ਤਾ ਲੈਣ ਵਾਸਤੇ ਕਿਹਾ ਅਤੇ ਇਸ ਦੇ ਵਿੱਚ ਨਾਲ ਹੀ ਧਮਕੀ ਦਿੱਤੀ। ਸਤਿਗੁਰੂ ਜੀ ਨੇ ਕਿਹਾ, ਜੋ ਸੰਗਤਾਂ ਦਾ ਫੈਸਲਾ ਹੈ ਉਹੀ ਸਾਨੂੰ ਮਨਜ਼ੂਰ ਹੈ, ਤੂੰ ਆਪਣੇ ਆਪਣੇ ਬਰਾਬਰ ਦੇ ਕਿਸੇ ਦੇ ਨਾਲ ਆਪਣੀ ਲੜਕੀ ਦਾ ਰਿਸ਼ਤਾ ਕਰ ਲੈ। ਸਤਿਗੁਰੂ ਜੀ ਦੀਆਂ ਧਾਰਮਿਕ ਭਾਵਨਾਵਾਂ ਅਤੇ ਧਰਮ ਦੇ ਪ੍ਰਚਾਰ ਨੂੰ ਵੇਖਦੇ ਹੋਏ ਅਨੇਕਾਂ ਧਰਮ ਦੇ ਲੋਕ ਅਤੇ ਆਗੂ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਅਤੇ ਅਤੇ ਸਿੱਖੀ ਦਾ ਪ੍ਰਚਾਰ ਕੀਤਾ। ਇਸ ਦੇ ਵਿੱਚ ਭਾਈ ਸਾਲੋ ਜੀ, ਭਾਈ ਮੰਝ ਜੀ, ਭਾਈ ਬਹਿਲੋ ਜੀ ਅਤੇ ਹੋਰ ਵੀ ਅਨੇਕਾਂ ਸਿੰਘ ਆਪ ਜੀ ਨੇ ਗੁਰਬਾਣੀ ਦੇ ਨਾਲ ਜੋੜੇ ਅਤੇ ਉਹਨਾਂ ਨੂੰ ਗੁਰਬਾਣੀ ਦੀਆਂ ਦੇ ਚਾਨਣ ਰਾਹੀਂ ਸੰਗਤਾਂ ਨੂੰ ਵਿਚਰਨ ਵਾਸਤੇ ਕਿਹਾ। ਇਸ ਤਰ੍ਹਾਂ ਆਪ ਜੀ ਨੇ ਗੁਰਬਾਣੀ ਦਾ ਬਹੁਤ ਸਾਰਾ ਪ੍ਰਚਾਰ ਕੀਤਾ। ਜਹਾਂਗੀਰ ਨੂੰ ਜਦੋਂ ਆਪ ਜੀ ਨੂੰ ਸੱਦਾ ਭੇਜਿਆ ਅਤੇ ਆਪ ਜੀ ਲਾਹੌਰ ਵਿਖੇ ਗਏ, ਆਪ ਜੀ ਨੂੰ ਜਹਾਂਗੀਰ ਨੇ ਕਿਹਾ ਕਿ ਸਾਡੇ ਪੀਰ ਪੈਗੰਬਰਾਂ ਦੀ ਬਾਣੀ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰੋ। ਆਪ ਜੀ ਨੇ ਸਾਫ਼ ਮਨ੍ਹਾ ਕਰ ਦਿੱਤਾ ਅਤੇ ਆਪ ਜੀ ਵੱਲੋਂ ਜੋ ਬਾਣੀ ਭਗਤਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੀ ਗਈ ਸੀ, ਉਸ ਤੇ ਵੀ ਜਹਾਂਗੀਰ ਨੇ ਕਿੰਤੂ ਪਰੰਤੂ ਕੀਤਾ ਅਤੇ ਸੰਗਤ ਦੇ ਦਸਵੰਧ ਵੱਲੋਂ ਚੜ੍ਹਾਈ ਹੋਈ ਮਾਇਆ ਵੱਲੋਂ ਚੜ੍ਹਾਈ ਹੋਈ ਮਾਇਆ ਦੇ ਵਿੱਚੋਂ ਵੀ ਉਸਨੇ ਹਰਜਾਨੇ ਦੇ ਤੌਰ ਦੇ ਉੱਤੇ ਮਾਇਆ ਮੰਗਣ ਦੀ ਕੋਸ਼ਿਸ਼ ਕੀਤੀ। ਲਗਭਗ ਛੇ ਕਾਰਨਾਂ ਕਰਕੇ ਆਪ ਜੀ ਨੂੰ ਜਹਾਂਗੀਰ ਨੇ ਆਪਣੇ ਦਰਬਾਰ ਵਿੱਚ ਕੇ ਬੁਲਾਇਆ ਅਤੇ ਉਸ ਦੇ ਵਿੱਚ ਚੰਦੂ ਦੀ ਲੜਕੀ ਦਾ ਰਿਸ਼ਤਾ ਠੁਕਰਾਉਣਾ ਵੀ ਇੱਕ ਮੁੱਖ ਕਾਰਨ ਸੀ। ਆਪ ਜੀ ਨੂੰ ਸ਼ਹੀਦ ਕਰਨ ਸਮੇਂ ਆਪ ਜੀ ਦੇ ਭਾਈ ਪਿਰਥੀਏ ਦਾ ਵੀ ਬਹੁਤ ਵੱਡਾ ਰੋਲ ਰਿਹਾ ਅਤੇ ਚੰਦੂ ਦੀ ਲੜਕੀ ਦਾ ਰਿਸ਼ਤਾ ਠੁਕਰਾਇਆ ਹੋਇਆ ਵੀ ਮੁੱਖ ਕਾਰਨ ਸੀ ਅਤੇ ਆਪ ਜੀ ਵੱਲੋਂ ਭਗਤਾਂ ਦੀ ਬਾਣੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਸ ਦਾ ਵੀ ਵੱਡਾ ਕਾਰਨ ਸੀਗਾ ਅਤੇ ਪੀਰ ਪੈਗੰਬਰਾਂ ਦੀ ਬਾਣੀ ਵਿੱਚ ਦਰਜ ਕਰਨ ਦਾ ਵੀ ਇੱਕ ਕਾਰਨ ਸੀਗਾ ਅਤੇ ਸੰਗਤ ਦੀ ਦਸਵੰਧ ਵਿੱਚੋਂ ਲਈ ਹੋਈ ਹੋਈ ਮਾਇਆ ਦੇ ਦਾ ਵੀ ਇੱਕ ਕਾਰਨ ਵਿੱਚ ਰਿਹਾ। ਆਪ ਜੀ ਨੇ ਬਹੁਤ ਨਿਡਰਤਾ ਦੇ ਨਾਲ ਜਹਾਂਗੀਰ ਬਾਦਸ਼ਾਹ ਨੂੰ ਜਵਾਬ ਦਿੱਤਾ ਅਤੇ ਉਹਨਾਂ ਨੇ ਆਪਣੇ ਕਾਜ਼ੀਆਂ ਅਤੇ ਹੋਰ ਆਗੂਆਂ ਨੂੰ ਬੁਲਾ ਕੇ ਆਪ ਜੀ ਨੂੰ ਸਜ਼ਾ ਦੇਣੀ ਚਾਹੀ ਅਤੇ ਸਜ਼ਾ ਦਾ ਜਿਵੇਂ ਕਿ ਰਾਜਨੀਤਿਕ ਲੋਕਾਂ ਦੀ ਪਹੁੰਚ ਹੁੰਦੀ ਹੈ ਕਿ ਸਜ਼ਾ ਇਸ ਹਿਸਾਬ ਨਾਲ ਆਪ ਜੀ ਨੂੰ ਦਿੱਤੀ ਜਾਵੇ ਕਿ ਆਪ ਜੀ ਦਾ ਇੱਕ ਵੀ ਖੂਨ ਦਾ ਕਤਰਾ ਜੋ ਧਰਤੀ ਦੇ ਉੱਤੇ ਨਾ ਡਿੱਗੇ। ਸਤਿਗੁਰੂ ਜੀ ਨੇ ਜੋ ਵੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਲੀਲਾਂ, ਅਪੀਲਾਂ ਸੀ, ਉਹਨਾਂ ਦਾ ਬਿਲਕੁਲ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਸਤਿਗੁਰੂ ਜੀ ਨੂੰ ਹਾਜ਼ਰ ਸਮਝ ਕੇ ਜਵਾਬ ਦਿੱਤਾ ਅਤੇ ਆਪ ਜੀ ਨੇ ਸ਼ਹੀਦੀ ਜਾਮਾ ਪੀਣ ਦਾ ਮਨ ਬਣਾ ਲਿਆ। ਆਪ ਜੀ ਨੂੰ ਤੱਤੀ ਤਵੀ, ਤੱਤੀ ਰੇਤਾ, ਤੱਤਾ ਮੌਸਮ, ਤੱਤਾ ਪਾਣੀ, ਤੱਤਾ ਚੰਦੂ, ਤੱਤਾ ਜਹਾਂਗੀਰ, ਤੱਤਾ ਪਿਰਥੀਆ, ਸਤਿਗੁਰੂ ਜੀ ਨੇ ਇਹਨਾਂ ਸਾਰੀਆਂ ਤੱਤੀਆਂ ਚੀਜ਼ਾਂ ਦਾ ਬਹੁਤ ਹੀ ਸ਼ਾਨ ਦਿਲ।